ਆਉਣ ਲੱਗੇ ਸੀ, ਕੁਝ ਮਿੰਟਾਂ ਦਾ ਫਰਕ ਰਹਿ ਗਿਆ। ਮੈਨੂੰ ਲੱਗਦਾ ਉਹਨਾਂ ਨੂੰ ਭੁਲੇਖਾ ਪੈ ਗਿਆ ਇਹ ਅੰਦਰ ਬੈਠੇ ਆ, ਕਿਉਂਕਿ ਇਹਨੇ ਪੰਪ ਤੇ ਆਉਣਾ ਸੀ। ਔਰ ਜਿਹਨੇ ਤੇਲ ਪਾਉਣਾ ਹੁੰਦਾ ਜਾਂ ਜਿਹਨੇ ਚੋਰੀ ਕਰਨੀ ਹੁੰਦੀ ਹੈ, ਉਹ ਇੱਕ ਮਨ 'ਚ ਸੋਚ ਨਾਲ ਆਉਂਦਾ ਕਿ ਮੈਂ ਆਹ ਚੋਰੀ ਕਰਨ ਚੱਲਿਆ, ਮੈਂ ਕੰਮ ਕਰਕੇ ਆਉਣਾ ਜਾਂ ਮੈਂ ਤੇਲ ਪਵਾ ਕੇ ਭੱਜਣਾ। ਜਿਹਨੇ ਮੋਟਰਸਾਈਕਲ ਹੀ ਸੜਕ ਤੇ ਖੜਾ ਕਰਤਾ ਔਰ ਸਿੱਧੇ ਆ ਕੇ ਅੰਦਰ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ, ਮੁੜ ਕੇ ਚੋਰੀ ਵੀ ਕੁਝ ਨਹੀਂ ਕੀਤਾ, ਤੇ ਉਹਦੀ ਮਨਸ਼ਾ ਕੀ ਹੈ? ਔਰ ਕੁਝ ਦਿਨ ਪਹਿਲਾਂ ਹੀ ਅਰਪ੍ਰੀਤ ਸ਼ੁਕਲਾ ਹੋਰਾਂ ਨੇ ਜਿਸ ਦਿਨ ਮਨੋਰੰਜਨ ਕਾਲੀਏ ਹੋਰਾਂ ਦੇ ਘਰ 'ਚ ਇਹ ਗ੍ਰਨੇਡ ਸਿੱਟਿਆ, ਉਸ ਦਿਨ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਏਡੀਜੀਪੀ ਲਾਅ ਐਂਡ ਆਰਡਰ ਨੇ ਕਿਹਾ ਕਿ ਇਹਦੇ 'ਚ ਸ਼ਹਿਜ਼ਾਦ ਭੱਟੀ ਤੇ ਇੱਕ ਆਪਣਾ ਹੈਪੀ ਪਸ਼ੀਏ ਹੋਰੀ, ਜੀਵਨ ਫੌਜੀ ਹੋਰਾਂ ਦਾ ਨਾਂ ਸਾਹਮਣੇ ਆਇਆ ਕਿ ਇਹ ਲੋਕ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ। ਤੁਸੀਂ ਇਹ ਵੇਖੋ, ਉਹਨਾਂ ਨੇ ਕੁਝ ਕੁਝ ਘੰਟਿਆਂ ਬਾਅਦ ਹੀ ਇੱਕ ਵੀਡੀਓ ਚਲਾਉਂਦੇ ਆ, ਅਰਪ੍ਰੀਤ ਸ਼ੁਕਲਾ ਹੋਰਾਂ ਦਾ ਨਾਂ ਲੈਂਦੇ ਆ, ਨਾਲੇ ਹਾਸਾ ਠੱਠਾ ਕਰਦੇ ਆ ਤੇ ਫੇਰ ਕਹਿੰਦੇ ਆ ਕਿ ਸਾਡੇ ਡੇਰੇ ਮਜੀਠੇ ਲੱਗੇ। ਔਰ ਮੈਂ ਉਸੇ ਵਕਤ ਪੰਜਾਬ ਪੁਲਿਸ ਨੂੰ ਇਤਲਾਹ ਦਿੱਤੀ ਕਿ ਮੈਂ ਭਾਈ ਇਹ ਜਾਂ ਇਸ ਗੱਲ ਦਾ ਧਿਆਨ ਰੱਖੋ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਵਾਰਨਿੰਗ ਦੇ ਰਿਹਾ ਅਗਲਾ, ਤੁਹਾਨੂੰ ਸਪਸ਼ਟ ਕਹਿ ਰਿਹਾ ਕਿ ਮਜੀਠੇ 'ਚ ਕਰਾਂਗੇ ਅਗਲੀ ਕਾਰਵਾਈ। ਔਰ ਤੁਸੀਂ ਇਹ ਵੇਖੋ ਕਿ ਹਲੇ ਅੜਤਾਲੀ ਘੰਟੇ ਬੀਤੇ ਨਹੀਂ ਤੇ ਇੱਥੇ ਆ ਕੇ ਬੰਦੇ ਨੂੰ ਮਾਰ ਗਏ ਔਰ ਦੂਜੇ ਦੇ ਸਿੱਧੇ ਮੂੰਹ 'ਚ ਗੋਲੀ ਮਾਰੀ ਹੈ। ਔਰ ਫਿਰ ਜੇ ਕਿਸੇ ਦੀ ਮਨਸ਼ਾ ਜੋਧ ਸਿੰਘ ਨੂੰ, ਸਮਰਾ ਨੂੰ ਜਾਂ ਵੱਡੇ ਸਮਰਾ ਸਾਹਿਬ ਨੂੰ ਟਾਰਗੇਟ ਕਰਨਾ ਨਹੀਂ ਸੀ ਤੇ ਕੀ ਸੀ ਫਿਰ? ਚੋਰੀ ਕੀ ਕੀਤਾ? ਤੇਲ ਪਵਾ ਕੇ ਕਿਉਂ ਨਾ ਭੱਜਿਓ? ਤਾਂ ਅੰਦਰ ਸੀ, ਤੇਲ ਪਾ ਲੈਂਦੇ ਫਿਰ ਬਾਹਰ। ਸੋ ਬੜਾ clear C, it was a targeted plan attack ਔਰ ਉਹਨਾਂ ਦੀ ਹੋ ਰਿਹਾ ਅਟੈਕ ਜਿਹੜੇ ਮੇਰੇ ਮਤਲਬ ਤੁਸੀਂ ਭਰਾਵਾਂ ਨਾਲੋਂ ਜਿਨ੍ਹਾਂ ਨਾਲ ਮੇਰੇ ਵੱਧ ਸੰਬੰਧ ਆ ਜਾਂ ਮੇਰੀਆਂ ਸੱਜੀਆਂ ਖੱਬੀਆਂ ਬਾਵਾਂ ਨੇ, ਤੋਂ ਪਹਿਲਾਂ ਜੈਂਤੀਪੁਰ ਕੀਤਾ, ਉਸ ਤੋਂ ਪਹਿਲਾਂ ਮਜੀਠੇ ਥਾਣੇ ਕੀਤਾ। ਮਜੀਠਾ ਥਾਣਾ ਉਹ ਜਿੱਥੇ ਸਾਹਮਣੇ ਮੇਰਾ ਦਫ਼ਤਰ ਹੈ, ਦੂਜੇ ਪਾਸੇ ਥਾਣਾ। ਹੁਣ ਇੱਥੇ ਤਾਂ ਹਰ ਬੰਦੇ ਨਾਲ ਮੇਰੇ ਪਰਿਵਾਰ ਦੇ ਰਿਲੇਸ਼ਨਸ਼ਿਪ ਆ ਜੀ, ਜਿੰਨੇ ਖਲੋਤੇ ਆ ਮੇਰੇ ਪਰਿਵਾਰਕ ਤੌਰ ਤੇ ਅਸੀਂ ਇੱਕ ਦੂਜੇ ਨਾਲ ਵਰਤਦੇ। ਸੋ ਇਹ ਬੜਾ ਕਲੀਅਰ ਹੈ ਕਿ ਜਿਹੜਾ ਬੰਦਾ ਇਸ ਗੱਲ ਦੀ ਆਵਾਜ਼ ਉਠਾ ਰਿਹਾ, ਉਹਨੂੰ ਟਾਰਗੇਟ ਕਰਨਾ।
ਤੁਸੀਂ ਉਸ ਦਿਨ ਵੀ ਮਜੀਠੀਆ ਸਾਹਿਬ, ਜੇਕਰ ਆਪਣਾ ਵੀ ਕੀਤਾ ਸੀ ਕਿ ਮੈਂ ਉਸ ਦਿਨ ਸਪੀਚ ਦਿੱਤੀ ਸੀ ਕਿ ਮੈਨੂੰ ਮੇਰਾ ਵੀ ਇਹ ਨੁਕਸਾਨ ਕਰ ਸਕਦੇ ਨੇ, ਤੇ ਜਿਸ ਤਰ੍ਹਾਂ ਤੁਹਾਡੇ ਨਜ਼ਦੀਕੀ ਨੇ।
ਮੈਂ ਤੁਹਾਨੂੰ ਗੱਲ ਦੱਸਾਂ, ਮੈਂ ਇਹ ਆ ਹੈਪੀ ਫਸ਼ੀਆ ਹੋ ਗਿਆ, ਇਹ ਸਭ ਹੋ ਗਏ, ਬੰਦੇ ਦੇ ਪੁੱਤ ਬਣਾਊ ਇਹਨਾਂ ਸਭ ਨੂੰ। ਮੈਂ ਜਮਾਂ ਪਰਵਾਹ ਨਹੀਂ ਕਰਦਾ ਇਹਨਾਂ ਦੀ। ਪੁਲਿਸ ਆਪਦਾ ਕੰਮ ਕਰੇ। ਅੱਜ ਮੇਰਾ ਆਉਣ ਦਾ ਇੱਥੇ ਨਾਲ ਇਹਨਾਂ ਦੇ ਖਲੋਣ ਦਾ ਮਤਲਬ ਹੀ ਇਹ ਹੈ ਕਿ ਇੱਟ ਨਾਲ ਇੱਟ ਖੜਕਾਵਾਂਗੇ, ਅਸੀਂ ਲੜਾਂਗੇ ਇਸ ਗੱਲ ਦੇ ਖਿਲਾਫ। ਪਰ ਲੋਕਾਂ ਨੂੰ ਸੇਫਟੀ ਐਂਡ ਸਿਕਿਉਰਿਟੀ ਦੇਣੀ ਸਾਡੀ ਵੀ ਜ਼ਿੰਮੇਵਾਰੀ ਹੈ। ਜੇ ਪੁਲਿਸ ਫੇਲ ਹੋ ਰਹੀ ਆ, ਭਗਵੰਤ ਮਾਨ ਫੇਲ ਹੋ ਰਿਹਾ, ਅਸੀਂ ਆਪਦੀ ਜ਼ਿੰਮੇਵਾਰੀ ਨਿਭਾਵਾਂਗੇ। ਅਸੀਂ ਲੋਕਾਂ ਨਾਲ ਖੜੇ ਆ, ਭਾਵੇਂ ਸਾਡਾ ਕਿਸੇ ਦਾ ਐਨਕਾਊਂਟਰ ਹੋ ਜੇ, ਮਗਰ ਅਖੀਰਲੇ ਸਾਵਾਂ ਤੱਕ ਅਸੀਂ ਆਪ ਦੀ ਲੜਾਈ ਲੜਾਂਗੇ। ਔਰ ਇਹ ਉਹ ਵੀਡੀਓ ਹੈ ਨੌ ਚਾਰ ਦੀ, ਅੱਜ ਹੋ ਗਈ ਚੌਦਾਂ, ਪੰਜ ਦਿਨਾਂ ਦੇ ਅੰਦਰ ਅੰਦਰ ਇਹਨੇ ਆਪਦਾ ਚੰਦ ਚਾੜਤਾ ਆ।
ਚੌਦਾਂ।
ਉਹ ਬੈਠਿਆ ਸੋ ਕਹਿ ਰਿਹਾ ਉਹ, ਮੈਂ ਅੱਜ ਤੁਸੀਂ ਦੁਪਹਿਰ ਤੱਕ ਮੈਨੂੰ ਟਾਈਮ ਦਿਓ, ਮੈਂ ਤੁਹਾਨੂੰ ਹੋਰ ਬੜਾ ਕੁਝ ਦਊਂ ਜੀ।
ਇਹ ਵੀਡੀਓ ਦੇ ਵਿੱਚ ਹੀ ਕਹਿ ਰਿਹਾ ਸੀ ਮੇਰੇ ਕੋਲ ਆ ਗਈ ਰਿਕਾਰਡਿੰਗ।
ਔਰ ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ ਕਿ ਯਾਰ ਹਰ ਚੀਜ਼ ਹੀ ਮਜ਼ਾਕ ਬਣ ਗਈ ਹੈ। ਤੁਸੀਂ ਇਹ ਵੇਖੋ, ਹੁਣ ਕਿਸੇ ਨੇ ਪੰਪ ਖੋਲਣਾ ਜੀ ਛੇ ਵਜੇ ਤੋਂ ਬਾਅਦ? ਰਾਤ ਦੇ ਹਨੇਰੇ ਹੁਣ ਕਿਸੇ ਨੇ ਆਪਦੇ ਦੁਕਾਨ ਤੇ ਜਾਣਾ, ਕਿਸੇ ਆੜਤੀਏ ਨੇ ਜਾਣਾ? ਆ ਹਿੰਦੂ ਭਾਈਚਾਰਾ ਬੈਠਿਆ ਇੱਥੇ, ਪੁੱਛ ਲਓ ਜੇ ਜਾਣਗੇ। ਜਿੰਨੇ ਕਾਰੋਬਾਰੀ ਇੱਥੇ, ਇਹਨਾਂ ਸਭ ਨੇ ਘਰ ਨੂੰ ਟਾਈਮ ਨਾਲ ਵੜ ਜਾਣਾ। ਕਿਸੇ ਨੂੰ ਆਪਦੀ ਜਾਨ ਕੀਮਤੀ ਹੈ? ਜਾਨ ਮਾਲ ਦੀ ਰੱਖਿਆ ਕਰਨਗੇ ਕਿ ਭਗਵੰਤ ਮਾਨ? ਔਰ ਐਡਾ ਫੇਲ ਬੰਦਾ ਕੱਲ ਲੀਡਰ ਆਫ ਆਪੋਜੀਸ਼ਨ ਦੇ ਬਾਰੇ ਗੱਲਾਂ ਕਰ ਰਿਹਾ।
ਯਾਰ ਐਫ I R ਹੋਈ ਆ ਅੱਜ ਦੱਸੋ।
ਪਰਚਾ ਕਰਤਾ ਜੀ ਉਹਨਾਂ ਤੇ, ਐਫ I R ਕਰ ਦਿੱਤੀ।
ਮੈਂ ਕਹਿੰਦਾ ਜੀ ਬੇਵਕੂਫ ਹੈ ਨਾ ਜੀ, ਬੇਵਕੂਫ ਹੈ ਨਾ ਜੀ।
ਹੂੰ ਉਹਨਾਂ ਨੂੰ ਸੱਦ ਵੀ ਲਿਆ ਜੀ ਅੱਜ ਫਿਰ। ਜੀ।
ਤੁਸੀਂ ਮੈਂ ਅੱਜ ਚਲੋ ਤੁਸੀਂ ਤੁਸੀਂ ਛੱਡੋ ਜੀ, ਮੈਂ ਵੀ ਬੋਲਿਆ ਮੈਂ ਵੀ ਬੋਲਿਆ ਸੀ ਕਿ ਇੱਕ ਅਟੈਕ ਹੋਊਗਾ ਹਿੰਦੂ ਲੀਡਰ ਤੇ।
ਤੁਹਾਡੇ ਤੇ ਵੀ ਹੋ ਸਕਦੀ ਜਿੱਦਾਂ। ਹਾਂ
ਅੱਜ ਮੈਂ ਪ੍ਰੂਫ ਵੀ ਦਊਂਗਾ ਤੁਹਾਨੂੰ। ਆਪਾਂ ਦੋ ਤਿੰਨ ਵਜੇ ਤੁਹਾਨੂੰ ਸਾਰੀ ਗੱਲਾਂ ਮੈਂ ਸਕਰੀਨਾਂ 'ਤੇ ਵਿਖਾਊਂਗਾ।
ਜੀ।
ਹੂੰ
ਤੇ ਮਤਲਬ ਕਿ ਕੋਈ ਆਪੋਜੀਸ਼ਨ ਦਾ ਲੀਡਰ ਜੇ ਸੇਫਟੀ ਐਂਡ ਸਿਕਿਉਰਿਟੀ ਦੀ ਪੰਜਾਬ ਦੇ ਲੋਕਾਂ ਦੀ ਚਿੰਤਾ ਪ੍ਰਗਟਾਵੇ ਤੇ ਮਤਲਬ ਕਿ ਉਹ ਗੁਨੇਗਾਰ ਹੋ ਜਾਂਦਾ, ਤੇ ਜਿਨ੍ਹਾਂ ਤੋਂ ਚੈੱਕ ਕੁਛ ਨਹੀਂ ਹੋ ਰਿਹਾ, ਲਾਅ ਐਂਡ ਆਰਡਰ ਕੰਟਰੋਲ ਨਹੀਂ ਹੋ ਰਿਹਾ, ਉਹ ਉਹ ਗੁਨੇਗਾਰ ਕੋਈ ਨਹੀਂ।
ਬਿਕਰਮ ਜੀ, ਇੱਕ ਇੱਕ ਅਜਨਾਲੇ ਦੀ ਜ- ਜੋਧ ਸਿੰਘ ਸਮਰਾ ਸਾਹਿਬ ਇੰਚਾਰਜ ਨੇ, ਕਾਫੀ ਇਹਨਾਂ ਦੀ ਸਟੇਟਮੈਂਟਾਂ ਗੈਂਗਸਟਰ ਦੇ ਖਿਲਾਫ ਵੀ ਰਹੀਆਂ।
ਪੁੱਛ ਲੈਂਦਾ ਉਹਨਾਂ ਨੂੰ।
ਇਹ ਇਹ ਕਾਰਨ ਹੋ ਸਕਦਾ ਜਾਂ ਕੋਈ ਥ੍ਰੈਟ ਕਾਲਸ ਆ ਰਹੀਆਂ?
ਜੋਧ ਸਿੰਘ ਸਮਰੇ ਨੂੰ ਟਾਰਗੇਟ ਕੀਤਾ ਜਾ ਰਿਹਾ ਜੀ, ਮੈਂ ਸਪਸ਼ਟ ਦੱਸ ਦਿਆਂ, ਕਿਉਂਕਿ ਇਹਨੇ ਪਿੱਛੇ ਉਹ ਆੜਤੀਏ ਦੀ ਵੀ ਗੱਲ ਉਠਾਈ ਸੀ। ਕੀ ਨਾਂ ਦਾ ਕੀ ਨਾਂ ਸੀ?
ਬਿਲਕੁਲ ਬਿਲਕੁਲ ਬਿਲਕੁਲ।
ਸੁਰਜੀਤ।
ਹਾਂਜੀ,
ਸੁਰਜੀਤ।
ਜੀ,
ਸੁਰਜੀਤ ਆੜਤੀਆ ਜੀ ਨੂੰ ਫੇਰ ਆਪੀ ਪਛੀਏ ਨੇ ਕਿਹਾ ਸੀ। ਔਰ ਉਸ ਤੋਂ ਪਹਿਲਾਂ ਆਈਈਡੀ ਦਾ ਬਲਾਸਟ ਹੋਣਾ ਸੀਗਾ ਅਜਨਾਲੇ, ਜਿਹੜਾ ਇਹਨਾਂ ਦੇ ਪੁਲਿਸ ਨੇ ਰਿਕਵਰੀ ਕੀਤੀ। ਦੱਸੋ, ਮਜੀਠੇ, ਅਜਨਾਲੇ, ਆਹ ਥਾਣਿਆਂ ਦੇ ਇਹਨਾਂ ਇਹਨਾਂ ਦਾ ਕੀ ਮਸਲਾ ਜੀ? ਇਹ ਕੇਵਲ ਤੇ ਕੇਵਲ ਕਿ ਤੁਸੀਂ ਜੇ ਅਸੀਂ ਕਿਸੇ ਨੂੰ ਟਾਰਗੇਟ ਕਰਦੇ ਹਾਂ, ਤੁਸੀਂ ਉਹਨਾਂ ਲਈ ਆਵਾਜ਼ ਜੇ ਬੁਲੰਦ ਕਰੋਗੇ ਤੇ ਤੁਹਾਨੂੰ ਵੀ ਠੋਕਾਂਗੇ।
ਠੀਕ ਹੈ। ਡਿਨਾਈ ਮੋਰ
ਤੇ ਸਰਕਾਰ ਆਪ ਦੀ ਉਸ ਗੱਲ ਨੂੰ ਐਡਰੈਸ ਨਹੀਂ ਕਰਦੀ।
ਸਿਸੋਦੀਆ ਸਾਹਿਬ ਨੂੰ ਸਿਕਿਉਰਿਟੀ ਦਿੱਤੀ ਗਈ ਹੈ ਜੀ, ਆਮ ਲੋਕਾਂ ਤੇ ਗੋਲੀਆਂ ਚੱਲ ਰਹੀਆਂ ਨੇ।
ਡਿਨਾਈ
ਉਹ ਮਾਰੋ
ਤੇ ਤੁਹਾਡੀ ਸਿਕਿਉਰਿਟੀ ਵਿਡਰਾਅ ਕੀਤੀ ਗਈ ਹੈ ਜੀ
ਕੇਜਰੀ
ਉਹ ਕੋਈ ਨਾ ਜੀ, ਮੈਂ ਮੈਂ ਕਹਿੰਦਾ ਜੀ ਮੇਰੀ ਇਹ ਵੀ ਭਗਵੰਤ ਮਾਨ ਨੂੰ ਲਾ ਦਿਓ ਜਾਂ ਉਹਦੀ ਘਰ ਦੀ ਤੇ ਜਾਂ ਮਾਤਾ ਜੀ ਤੇ ਲਾ ਦਿਓ।
ਉਸ ਤੋਂ ਬਾਅਦ ਹਮਲੇ।
ਇੱਦਾਂ ਤਾਂ ਕਹਿਣਾ ਸਾਰੀ ਲੈ ਜਾਓ, ਡੀਜੀਪੀ ਲਿਖ ਕੇ ਦੇ ਦੇਵੇ ਸਾਨੂੰ, ਤਾਂ ਲਿਖ ਕੇ ਦਵੇ ਕਿ I will ensure safety and security of every Punjabi.
ਪਰ Majithia ਸਾਹਿਬ, ਜਿੱਦਾਂ ਉੱਥੇ ਅਹ, ਮਜੀਠੇ ਵੀ ਹੋਈ ਵਾਰਦਾਤ, ਇਹ ਸਰ ਕਾਰੋਬਾਰ ਤੇ ਬਹੁਤ ਵੱਡਾ ਜਿਹੜੇ ਤੁਸੀਂ ਚਿੰਤਾ ਜ਼ਾਹਿਰ ਕਰ ਹੀ ਰਹੇ ਜੀ, ਤੇ ਫਿਰ ਕਾਰੋਬਾਰ।
ਦੁਬਾਰਾ ਕਰ ਲਿਓ, ਹੋ ਗਈ ਆ, ਦੁਬਾਰਾ ਕਰ ਲਿਓ, ਦੁਬਾਰਾ ਕਰ।
ਤੁਸੀਂ ਨਾ ਦੋ ਵਜੇ ਤੱਕ ਦਾ ਟਾਈਮ ਦਿਓ, ਤੁਹਾਨੂੰ ਮੈਂ ਬਹੁਤ ਕੁਝ ਦਊਂਗਾ ਅੱਜ।
ਜੀ
ਤੁਹਾਡੀਆਂ ਵੀ ਅੱਖਾਂ ਖੁੱਲਣਗੀਆਂ, ਤੁਹਾਨੂੰ ਗੱਲ ਵੀ ਸਮਝ ਆਊ। ਇੱਥੇ ਕੋਈ ਪਤਾ ਨਹੀਂ। ਅੱਜ ਤੁਸੀਂ ਮੌਕਾ ਵਾਰਦਾਤ ਵੇਖਣ ਆਏ ਹੋ, ਤੁਸੀਂ ਇਹ ਵੇਖ ਲਓ ਕਿ ਕਿਸੇ ਬੰਦੇ ਨੇ ਇੱਕ ਰੁਪਈਆ ਨਹੀਂ ਲੈ ਕੇ ਗਏ, ਇੱਕ ਬੂੰਦ ਤੇਲ ਦਾ ਨਹੀਂ ਪਾਇਆ।
ਠੀਕ ਹੈ, ਠੀਕ ਹੈ ਜੀ।
ਮੈਨੂੰ ਲੱਗਦਾ ਚਾਰ ਗੋਲੀਆਂ ਮਾਰ ਕੇ ਗਏ ਆ, ਇੱਕ ਬੰਦਾ ਮਾਰਤਾ ਵਿਚਾਰਾ, ਦੂਜੇ ਮੂੰਹ ਤੇ।
ਜਿਹਦੇ ਮੂੰਹ ਤੇ ਗੋਲੀ ਲੱਗੀ ਉਹਦੀ ਹਾਲਤ ਕਿੱਦਾਂ ਦੀ?
ਉਹਦੀ ਹਾਲਤ ਹਲੇ ਸੀਰੀਅਸ ਆ ਜੀ।
ਓਕੇ।
ਦੇਖੋ, ਜਦ ਤੱਕ ਇਹ ਅੜਤਾਲੀ ਘੰਟੇ ਬੜੇ ਕੀਮਤੀ ਆ।
ਇਹ ਕਿ- ਇਹ ਦੱਸ ਦਿਓ ਰਹਿਣ ਵਾਲੇ ਕਿੱਥੇ ਦੇ?
ਦੇਖੋ, ਰਹਿਣ ਵਾਲੇ ਨਹੀਂ ਯਾਰ, ਕੰਮ ਕਿਹਦੇ ਲਈ ਕਰ ਰਹੇ ਸੀ? ਇਹਨਾਂ ਨੇ EMPLOY ਕੀਤੇ ਨਾ। ਮਤਲਬ ਇਹ ਗੱਲ ਤੇ ਨਾ ਜਾਓ ਕੌਣ ਕਿੱਥੋਂ ਆਇਆ, ਇਸ ਗੱਲ ਤੇ ਜਾਓ ਵਿਚਾਰਿਆਂ ਦਾ ਉਹ ਆਪਦੀ ਪਰਿਵਾਰ ਦਾ ਗੁਜ਼ਰ ਵਾਸਤੇ, ਆਪਦੇ ਪਰਿਵਾਰ ਦੇ ਪਰਿਵਾਰ ਦੇ ਪਾਲਣ ਪੋਸ਼ਣ ਵਾਸਤੇ ਉਹਨਾਂ ਨੂੰ ਨੌਕਰੀ ਮਿਲੀ ਸੀ।
ਨਹੀਂ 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 ਪਿੰਡ ਦੇ
ਅੱਜ ਉਹ ਬੰਦਾ ਉਹਨਾਂ ਦਾ ਕਮਾਊ ਚਲੇ ਗਿਆ। ਮੈਂ ਅੱਜ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਇਹ ਮੈਂ ਆਪਾਂ ਦੁਪਹਿਰ ਨੂੰ ਕਰਨਾ ਸਾਰਾ ਸਾਰਾ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਤੂੰ ਕਹਿਤਾ ਜਿਹਨੇ ਤੁਹਾਡੇ ਆਮ ਆਦਮੀ ਪਾਰਟੀ ਨੇ ਉਹਨੂੰ ਗੋਲੀ ਮਾਰੀ ਸੀ, S I Sub inspector Charanjit ਨੂੰ, ਕਹਿੰਦੇ ਜੀ ਸ਼ਹੀਦ ਹੋਇਆ।
inspector, sub inspector.
ਉਹ ਜੇ ਮੰਨ ਗਏ ਸ਼ਹੀਦ ਹੋਇਆ, ਇਹ ਦੱਸਦੇ ਕਿ ਇਹਨੂੰ ਆਈਐਸਆਈ ਨੇ ਕੀਤਾ ਕਿ ਆਮ ਆਦਮੀ ਪਾਰਟੀ ਦੇ ਬੰਦੇ ਨੇ ਕੀਤਾ? ਉਹਨਾਂ ਨੂੰ ਤਾਂ ਜਿਹੜੇ ਸ਼ਹੀਦ ਕਰਨ ਦੇ ਉਹਨਾਂ ਨੂੰ ਤਾਂ ਤੁਸੀਂ ਬੜਾਵਾ ਦੇਣ ਦੇ, ਤੇ ਉੱਤੇ ਐਕਸ਼ਨ ਕਿਉਂ ਨਹੀਂ? ਕੀ ਇਹਦੀ ਵੀ ਇਹਨੂੰ ਦਿਓਗੇ ਜੀ ਹੁਣ ਦੋ ਕਰੋੜ ਰੁਪਏ? ਇਸ ਲਈ ਹਰ ਇੱਕ ਜਾਨ ਕੀਮਤੀ ਆ ਯਾਰ, ਜੇ ਕੋਈ ਮਿਹਨਤ ਕਰਕੇ ਗੁਜ਼ਰ ਕਰ ਰਿਹਾ ਉਦੋਂ ਵੀ ਤੁਸੀਂ ਨਹੀਂ ਜੀਣ ਦੇ। ਸੋ ਦੋ ਵਜੇ ਆਪਾਂ ਖੁੱਲ ਕੇ ਐਡਰੈਸ ਕਰਾਂਗੇ ਜੀ। ਅੱਜ ਮੇਰਾ ਮੈਚ
ਸਰ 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 ਇੱਕ ਤਰਫ ਇੱਕ ਤਰਫ ਕਹਿੰਦੇ ਨੇ ਕਿ
ਮਜੀਠੀਆ ਸਾਹਿਬ, ਜਿਹੜਾ ਪ੍ਰਤਾਪ ਬਾਜਵਾ ਦੇ ਖਿਲਾਫ ਜਿਹੜੀ ਕਾਰਵਾਈ ਹੋਈ, ਉਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਤੇ ਮੈਂ ਉਹਦਾ ਦੱਸ ਹੀ ਦਿੱਤਾ ਜੀ, ਮੈਂ ਉਸ ਨੂੰ ਕੰਡੈਮ ਕਰਦਾ ਔਰ ਮੈਂ ਤੁਹਾਨੂੰ ਦੋ ਵਜੇ ਪੂਰੀ ਇਹ ਗੱਲਾਂ ਤੇ ਹੋਰ ਵੀ ਗੱਲਾਂ ਦੱਸੂਗਾ ਕਿ ਇਹ ਚਾਹੁੰਦੇ ਹੀ ਨਹੀਂ ਕਿ ਕੋਈ ਲਾਅ ਐਂਡ ਆਰਡਰ ਤੇ ਬੋਲੇ।
ਸਰ
Okay okay.
ਇਸ ਮੁੱਦੇ ਤੇ ਮੈਂ ਪ੍ਰਤਾਪ ਸਿੰਘ ਬਾਜਵੇ ਦੇ ਹਰ ਉਸ ਬੰਦੇ ਨਾਲ ਖਲੋਤਾ ਜਿਹੜਾ ਲਾਅ ਐਂਡ ਆਰਡਰ ਦੇ ਮੁੱਦੇ ਨੂੰ ਉਠਾਊਗਾ, ਸਰਕਾਰ ਨੂੰ ਜਗਾਊਗਾ ਤੇ ਇਸ ਮੁੱਦੇ ਤੇ ਲੜਾਈ ਲੜੂਗਾ, ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਵਸਨੀਕਾਂ ਵਾਸਤੇ ਖੜੂਗਾ। ਦਿੱਲੀ ਵਾਲਿਆਂ ਨੂੰ ਤਾਂ ਤੁਸੀਂ ਜ਼ੈਡ ਪਲੱਸ ਦੇ ਦਿੱਤੀਆਂ, ਜਿਨ੍ਹਾਂ ਇੱਥੇ ਲੈਣਾ ਦੇਣਾ ਕੱਖ ਨਹੀਂ, ਜਿਨ੍ਹਾਂ ਨੇ ਪੰਜਾਬ ਦੇ ਕਿਸੇ ਪਿੰਡ 'ਚ ਨਹੀਂ ਛੇਤੀ ਕਿਤੇ ਜਾਣਾ, ਜਿੱਥੇ ਆਉਂਦੇ ਤੇ ਵਿਪਾਸ ਨਾਲ ਹੀ ਆਉਂਦੇ ਇੱਥੇ। ਤੇ ਜਿਹੜੇ ਵਿਚਾਰੇ ਇੱਥੇ ਮਿਹਨਤ ਕਰ ਰਹੇ, ਗੁਜ਼ਰ ਕਰ ਰਹੇ, ਉਹਨਾਂ ਨੂੰ ਤੁਸੀਂ ਪੁੱਛਦੇ ਕੋਈ ਨਹੀਂ, ਉਹਨਾਂ ਲਈ ਕੋਈ ਸੇਫਟੀ ਸਿਕਿਉਰਿਟੀ ਨਹੀਂ।
ਸਰ, ਇੱਕ ਤਰਫ ਅਟੈਕ ਹੋਇਆ, ਮਰਡਰ ਹੋਇਆ ਸਾਹਮਣੇ ਸਰੇਆਮ, ਉਹਨੂੰ ਪੈਟਰੋਲ ਦਾ ਇੱਕ ਡਰਾਮਾ ਕਹਿ ਕੇ ਕਿਹਾ ਜਾ ਰਿਹਾ, ਦੂਸਰੇ ਪਰ ਪ੍ਰਤਾਪ ਹੈ ਸੋਰਸ ਦੱਸਦਾ, ਉਹਨੂੰ ਅੱਤਵਾਦੀ ਕਿਹਾ ਜਾਂਦਾ ਹੈ। ਸਰਕਾਰ ਦੀ ਮਨਸ਼ਾ ਨਹੀਂ।
ਤੁਸੀਂ ਨਾ ਦੋ ਵਜੇ ਤੱਕ ਉਡੀਕੋ, ਤੁਹਾਨੂੰ ਮੈਂ ਬੜਾ ਕੁਝ ਦਊਂ।
ਠੀਕ ਹੈ ਸਰ।